ਬਾਜ ਆਪਾਂ ਇੱਥੋਂ ਬੈਕ ਸਾਈਡ ਤੋਂ ਲਾਉਣੀ ਸ਼ੁਰੂ ਕਰ ਦਿੰਦੇ, ਠੀਕ ਆ? ਤੂੰ ਸਮਾਨ ਲਈ ਆ ਪਿੱਛੋਂ ਸਾਰਾ ਤੇ ਇੱਥੇ ਲਈ ਆ, ਫੀਟਿੰਗ ਫੂਟਿੰਗਾਂ ਲਿਆਓ ਛੇਤੀ, ਠੀਕ ਆ?
ਹਾਂਜੀ ਭਾਜੀ, ਬੈਕ ਸਾਈਡ। ਠੀਕ ਹੈ। ਓਕੇ, ਟੱਪ ਦੀ ਕੰਮ ਮਿੰਟਾਂ 'ਚ ਨਾ।
ਹਾਂ ਛੇਤੀ, ਫਿਰ ਆਪਾਂ ਜਾਣਾ ਵਾ ਛੇਤੀ। ਚੰਗਾ ਚੱਲ ਚੱਲ ਲਿਆ, ਚੱਲ ਬਈ।
ਓਏ ਗੱਲ ਸੁਣ, ਉਹ ਕੀ ਟਾਈਮ ਪਾਸ ਕਰੀ ਜਾਂਦੇ, ਕੰਮ ਤੇ ਨਹੀਂ ਗਏ ਸਵੇਰ ਦੇ ਤੁਸੀਂ?
ਤੇ ਆ ਕੰਮ ਹੀ ਕਰਨ ਲੱਗੇ, ਸਕੈਫੋਲਡਿੰਗ ਲਾਉਣੀ ਸਾਰੀ ਤੇਰੇ ਘਰੇ।
ਘਰੇ ਕਾ ਤੂੰ ਸਕੈਫੋਲਡਿੰਗ ਲਾਉਣ ਲੱਗਾ?
ਯਾਰ ਨਵਾਂ ਸਾਲ ਆ ਰਿਹਾ, ਘਰ ਘਰ ਚ ਸਕੈਫੋਲਡਿੰਗ।
ਓਏ ਵੀਰ, ਕੰਮ ਤੇ ਚੱਲ ਜਾ, ਸਵੇਰੇ ਸਵੇਰੇ ਜੱਬਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਨਾ।
ਕੋਈ ਜਬਲੀਆਂ ਨਹੀਂ, ਮਾੜਾ ਜਿਹਾ ਪਾਸੇ ਨਾਲੇ ਸਵੇਰੇ ਸਵੇਰੇ ਕਿੱਥੇ ਆ ਗਿਆ, ਸਾਡੇ ਮੱਥੇ ਲੱਗ ਗਿਆ। ਅਸੀਂ ਟੀਚੇ ਮੇਥੇ, ਅਸੀਂ ਕਈ ਕੰਮ ਕਰਨੇ ਵੀਰੇ। ਪਾਸੇ ਹੋ ਮਾੜਾ ਜਿਹਾ, ਬਾਅਦ 'ਚ ਸਮਾਨ ਸਮੂਨ ਲਿਆ ਯਾਰ ਬਾਈ। ਤੇ
ਓਏ ਤੂੰ ਵੀ ਇਹਦੇ ਮਗਰ ਲੱਗ ਜਾਣਾ ਲੰਬੂ ਆ ਜਾ। ਤੈਨੂੰ ਜਦੋਂ ਬੰਦਿਆਂ ਵਾਂਗੂ ਕਿਹਾ ਸੀਗਾ ਕਿ ਉੱਥੇ ਜੌਬ ਤੇ ਜਾਣਾ, ਸਲੋ ਜਾਣਾ, ਤੂੰ ਸਕੈਫੋਲਡਿੰਗ ਅੱਜ ਲਾਉਣ ਕਾਹਤੋਂ ਨਹੀਂ ਗਿਆ? ਤੈਨੂੰ ਸਵੇਰ ਦੀ ਜੌਬ ਆਈ ਇੱਕ ਤੇ ਤੂੰ ਜੌਬ ਲਾਉਣ ਕਿਉਂ ਨਹੀਂ ਗਿਆ ਅੱਜ?
ਤੇ ਆ ਵੀ ਜੌਬ ਹੀ ਆ।
ਉੱਥੇ ਜਾਣਾ ਆ ਵੀ ਜੌਬ ਹੀ ਲਾਉਣ ਲੱਗੇ ਆ।
ਓਏ ਓਏ ਪਿਓ, ਘਰੇ ਥੋੜੀ ਸਕੈ ਇੱਥੇ ਕੰਮ ਥੋੜੀ ਕੋਈ ਕਰਨਾ ਘਰੇ।
ਨਵਾਂ ਸਾਲ ਆ, ਲੋਕੀ ਲਵਾਉਂਦੇ ਲੜੀਆਂ, ਸਜਾਵਟ ਕਰਦੇ, ਅਸੀਂ ਸਕੈਰ ਫੋਲਡਿੰਗ ਨਾਲ ਸਜਾਵਟ ਕਰੀਦੀ ਹੈ।
ਓਏ ਮੇਰਾ ਮੈਨੂੰ ਲੱਗਦਾ ਨਾ ਤੂੰ ਨਾ ਸਕੈਫੋਲਡਿੰਗ ਲਾਉਂਦਾ ਲਾਉਂਦਾ ਰਿਹਾ ਤੇ ਤੇਰੇ ਨਾ ਪੈਪ ਵੱਜਿਆ ਸਿਰ 'ਚ ਕੋਈ, ਤੇਰਾ ਦਿਮਾਗ ਹਿੱਲਿਆ ਆ। ਮੇਰਾ ਵੀਰ, ਇਲਾਜ ਕਰਾ ਆਪਦਾ।
ਯਾਰ ਕਿਹੋ ਜਿਹੀਆਂ ਯਾਰ ਗੱਲਾਂ ਕਰੀ ਜਾਂਦਾ ਸਵੇਰੇ ਸਵੇਰੇ। ਮੇਰੇ ਮੇਰੇ ਪੈਪ ਕੋਈ ਨਹੀਂ ਵੱਜਿਆ, ਜਿਹੜਾ ਮੇਰੇ ਰਾਹ ਚ ਹੁੰਦਾ ਮੈਂ ਮਾਰਦਾ ਜ਼ਰੂਰ ਉਹਦੇ ਪੈਪ। ਚੰਗਾ
ਓਏ ਓਏ ਮਾਰਨ ਦੀਆਂ ਗੱਲਾਂ ਹੀ ਕਰਦਾ ਰਹਿਣਾ। ਨਾਲੇ ਉਦੋਂ ਤੂੰ ਕਿੱਡੀ ਜੱਬਲੀ ਮਾਰੀ ਆ, ਪਿੱਕਾ ਉਹਦੇ ਬੈਗ ਕਰਦਿਆਂ ਨੇਬਰ ਦਾ ਸਾਰਾ ਸ਼ੀਸ਼ਾ ਭੰਨਤਾ ਗੱਡੀ ਦਾ। ਉਹ ਤੇ ਤੋਂ ਪੈਸੇ ਮੰਗਦਾ, ਤੂੰ ਪੈਸੇ ਨਹੀਂ ਦਿੰਦਾ।
ਉਹ ਕੋਈ ਨਹੀਂ, ਹੁਣ ਹੁਣ ਉਹ ਤੋਂ ਮੈਂ ਲੈਣੀ ਆ ਸਕੈਫੋਲਡਿੰਗ ਲਾਊਂ ਉਹਦੇ।
ਕਾਹਦੇ ਲੈਣੇ ਹੁਣ ਤੂੰ? ਤੂੰ ਖਾਣਾ ਨਹੀਂ, ਹੁਣ ਕੀ ਕਰੀਏ ਨਾ ਯਾਰ।
ਯਾਰ ਨਹੀਂ ਨਹੀਂ, ਘਰ ਘਰ ਚ ਸਕੈਰ ਫੋਲਡਿੰਗ, ਨੇਬਰ ਭਾਜੀ ਜਿਹੜੇ ਇੱਧਰ ਗੋਰੇ ਦੇ, ਇਹਨਾਂ ਦੇ ਵੀ ਆਪਾਂ ਸਕੈਫੋਲਡਿੰਗ, ਤੇਰੇ ਵੀ ਨਵੇਂ ਸਾਲ ਤੇ ਸਕੈਫੋਲਡਿੰਗ, ਘਰ ਘਰ ਸਕੈਫੋਲਡਿੰਗ। ਬਸ ਇਹ ਮੇਰਾ ਟੀਚਾ ਹੁਣ।
ਉਹ ਕਿਉਂ ਯਾਰ, ਕੀ ਕਿਹੜਾ ਟੀਚਾ? ਕਿ ਲੋਕੀ ਆਖਦਾ ਨਾ ਕੰਮ ਕਰਦੇ ਕਿ ਕੰਮ ਕਰਨਾ ਵਾ, ਇਹ ਇਹ ਕਿਹੜੀਆਂ ਸਕੈਫੋਲਡਿੰਗ ਕੰਮ ਥੋੜੀ ਇਹ ਇਹ ਤਾਂ ਤੂੰ ਧੱਕਾ ਕਰ ਰਿਹਾ ਯਾਰ ਲੋਕਾਂ ਨਾਲ। ਤੈਨੂੰ ਤੇਰੇ ਇੱਟਾਂ ਮਾਰ ਮਾਰ ਭਜਾਉਣਗੇ ਲੋਕ ਤੈਨੂੰ।
ਧੱਕਾ ਕੋਈ ਨਹੀਂ ਯਾਰ, ਧੱਕਾ ਕੋਈ ਨਹੀਂਗਾ, ਅਸੀਂ ਤਾਂ ਚਾਹੁੰਦੇ ਤੇਰਾ ਹੀ ਨਾਮ ਰੋਸ਼ਨ ਕਰਦਾ ਮੈਂ, ਐਡੀ ਉੱਚੀ ਲਾ ਕੇ ਮੈਂ ਉੱਤੇ ਤੇਰਾ ਨਾਮ ਬੋਰਡ ਲਾ ਦੇਣਾ।
ਓਏ ਹੱਥ ਜੋੜੇ, ਮੇਰਾ ਰਹਿਣ ਦੇ ਰੋਸ਼ਨ ਕਰਨ ਨੂੰ ਨਾ, ਮੇਰਾ ਤੂੰ ਬਦਨਾਮ ਹੀ ਕਰੇਗਾ। ਮੇਰੇ ਨਾਂ ਦਾ ਕਿਤੇ ਬੈਨਰ ਨਾ ਲਾਇਓ। ਉਹ ਤੂੰ ਲੰਬੂ ਆ ਇਹਦੇ ਮਗਰ ਲੱਗਾ, ਤੈਨੂੰ ਪਤਾ ਨਹੀਂ ਕੀ ਕਰਨਾ।
ਭਾਜੀ, ਆ ਵੀ ਤੇ ਕੰਮ ਹੀ ਆ।
ਕੀ ਕੰਮ ਇਹ? ਇਹਦੇ ਨਾਲ ਲੱਗਾ, ਤੇਰੇ ਵੀ ਪੈਪ ਮਾਰੂਗਾ ਕਿਸੇ ਦਿਨ ਸਿਰ 'ਚ।
ਉਹ
ਅੱਗੇ ਉਹ ਇੱਕ ਦਿਨ ਉਹਦੇ ਲੜੀ ਜਾਂਦਾ ਸੀ ਮੁੰਡੇ ਨਾਲ ਦੂਜੇ ਨਾਲ।
ਨਹੀਂ, ਬਾਜ ਸਮਾਨ ਲਿਆਓ ਯਾਰ, ਇਹਨੇ ਰੌਲਾ ਪਾਈ ਜਾਣਾ ਬਾਈ। ਹੋ ਪਾਸੇ ਯਾਰ ਭਰਾ ਬਣ ਕੇ।
ਤਾਂ ਹੀ ਮਜ਼ਾ ਨਹੀਂ ਹੁੰਦਾ ਕੰਮ ਕਰਨ ਦਾ।
ਤੂੰ ਕਿੱਧਰ ਹੋ ਪਾਸੇ ਕਿੱਧਰ? ਮੈਂ ਨਹੀਂ, ਮੈਂ ਬੰਦਿਆਂ ਵਾਂਗੂ ਸਮਝਾ ਰਿਹਾ ਬਾਜਾ ਤੈਨੂੰ।
ਇੱਕ ਇੱਕ ਹੋਰ ਗੱਲ ਸੁਣ, ਇੱਕ ਇੱਕ ਹੋਰ ਗੱਲ ਸੁਣੋ, ਪੈਸੇ ਮੈਨੂੰ ਚਾਹੀਦੇ ਅਕਾਊਂਟ 'ਚ, ਠੀਕ ਆ? ਮੈਂ ਵੀ ਏ ਟੀ ਵੀ ਲੈਣੀ ਆ ਹੁਣ, ਮੈਂ ਕੈਸ਼ ਨਹੀਂ ਕੰਮ ਕਰਦਾ, ਠੀਕ ਆ?
ਮੈਂ ਤੈਨੂੰ ਮੈਂ ਨਾ ਤੈਨੂੰ ਜਿਹੜੇ ਅੱਗੇ ਤੈਨੂੰ ਸੈਲਰੀ ਦਿੰਦਾ ਨਾ, ਮੈਂ ਤੈਨੂੰ ਉਹ ਵੀ ਨਹੀਂ ਉਹ ਦੇਣੀ, ਮੈਂ ਤੈਨੂੰ ਭਜਾ ਦੇਣਾ ਹੀ ਜਿੱਦੇ ਤੇਰੇ ਲੱਛਣ ਮਾੜੇ ਆ ਨਾ।
ਨਹੀਂ
ਹੁਣ ਤੇ ਤੁਹਾਨੂੰ ਨਵਾਂ ਸਾਲ ਆ ਕੱਲ ਨੂੰ, ਨਾਲੇ ਬਰਫੀ ਦਾ ਡੱਬਾ ਦਿਓ ਇੱਕ ਇੱਕ ਸਭ ਨੂੰ।
ਹੂੰ
ਬਰਫੀ ਦਾ ਡੱਬਾ ਨਹੀਂ ਮੈਂ।
ਆ ਸੱਚ, ਜਾ ਮਠਿਆਈ ਮਠਿਆਈ ਲੈ ਕੇ ਆ, ਖਾਣੀ ਹੈ, ਭੱਜ ਕੇ ਜਾ, ਜਾ ਚਾਹ ਨਾ ਚਾਹ ਚਾਹ ਬਣਾ ਤੇ ਮਠਿਆਈ ਲਿਆ, ਨਾਲੇ ਤੇਰੇ ਘਰ ਸਕੈਫੋਲਡਿੰਗ ਲੱਗੀ ਦੋ ਘੰਟੇ ਚ।
ਹਾਂ, ਉਹਨੂੰ ਚੱਪ ਲਾ ਕੇ ਰੱਖਦੇ, ਫਿੱਟ ਕਰਦੇ ਉਹਨੂੰ ਚ
ਲਿਆ ਬਾਜ ਸਮਾਨ, ਬਾਜ
ਵਿੱਚ ਨਾ
ਉਹ ਕੀ ਦੋ ਘੰਟੇ?
ਸਮਾਨ
ਉਹ ਕਿੱਧਰ? ਗੱਲ ਸੁਣ, ਖਾਣ, ਮੇਰੀ ਗੱਲ ਸੁਣ, ਕਿੱਧਰ ਚੱਲਿਆ ਤੂੰ?
ਸਮਾਨ ਲਈਏ ਲਾਈਏ।
ਲਿਆ ਬਾਜ ਤੂੰ, ਫਿਟਿੰਗਾਂ ਲੈ, ਫਿਟਿੰਗ ਫਿਟਿੰਗਾਂ ਲਿਆ ਲਿਆ ਮੇਰੇ ਨੂੰ।
ਨਹੀਂ, ਤੂੰ ਬੰਦਿਆਂ ਵਾਂਗੂ ਚੱਲੋ ਕੰਮ ਤੇ, ਕੰਮ ਤੇ ਚਲੋ, ਫਿਟਿੰਗਾਂ ਚੱਲਿਆ ਉਹ ਇੱਥੇ।
ਆਹ ਕੋਡਲੈਸ ਮੇਰੀ ਰੈਡੀ ਆ, ਫਿਟਿੰਗ ਲਿਆ, ਘੁੰਮੇ ਲੈ ਕੇ ਆ, ਚੰਗਾ ਸਾਰੇ ਲਿਆ, ਸਲੀਵਾ ਸਲੂਵਾ ਲਿਆ ਭੱਜ ਕੇ।
ਮੇਰੀ ਗੱਲ ਸੁਣ ਲੈ ਲੰਬੂ, ਆ ਜਾ ਇੱਧਰ ਆ। ਤੂੰ ਇਹਦੇ ਮਗਰ ਕਾਹਤੋਂ ਲੱਗਾ ਜੱਬਲ ਜਿਹਦੇ ਯਾਰ?
ਭਾਜੀ, ਮੈਂ ਕੰਮ ਕਰਦਾ, ਮੇਰਾ ਉਸਤਾਦ ਜੀ ਆ ਤੇ ਮੈਂ ਤੇ ਮੰਨਣਾ ਹੀ ਆ।
ਓ ਯਾਰ ਕੀ ਉਸਤਾਦ ਆ ਇਹਨੂੰ? ਉਸਤਾਦ ਕੋਈ ਇਹਨੂੰ ਬੰਦੇ ਨੂੰ ਉਦਾਂ ਕੋਈ ਰੋਟੀ ਨਹੀਂ ਖਵਾਉਂਦਾ, ਤੂੰ ਉਸਤਾਦ ਬਣਾਈ ਫਿਰਦਾ ਆਪਦਾ ਇਹਨੂੰ।
ਉਹ ਨਹੀਂ ਨਹੀਂ, ਇਹ ਮੁੰਡਾ ਬਹੁਤ ਵਧੀਆ ਤਿਆਰ ਹੋ ਰਿਹਾ, ਇਹ ਬਿਨਾ ਪੌੜੀ ਵਾਲਾ ਸਕੈਰ ਫੋਲਡਰ ਆ, ਇਹਨੇ ਥੱਲੇ ਲਾ ਦਿਆ ਕਰਨੀ। ਕੱਦ ਵੇਖ ਮੁੰਡੇ ਦਾ, ਸਾਢੇ ਛੇ ਫੁੱਟ ਦਾ ਇਹ ਮੁੰਡਾ।
ਓਏ ਰਹਿਣ ਯਾਰ, ਮੈਂ ਤੇਰੇ ਨਾ, ਓਏ ਲੰਬੂ ਵੀਰ, ਉਸਤਾਦ ਗੁਰੂ ਚੇਲਾ ਰਲ ਕੇ ਨਾ ਤੁਸੀਂ ਦੋਵੇਂ ਜਾਣੇ, ਓਏ ਤੁਸੀਂ ਮੇਰਾ ਬੇੜਾ ਬਹਾ ਦੇਣਾ ਓਏ। ਓਏ ਹੱਥ ਜੋੜੇ ਤੁਹਾਡੇ ਅੱਗੇ ਨਾ, ਤੁਸੀਂ ਜਿਹੜੀ ਜੌਬ ਲਾਉਣੀ ਜਾ ਕੇ ਲਾਓ, ਤੇ ਉਸ ਤੋਂ ਬਾਅਦ ਮੈਂ ਤੁਹਾਡੇ ਅੱਗੇ ਹੱਥ ਹੀ ਜੋੜ ਦੇਣਾ, ਮੈਂ ਸੱਸ ਦੀ ਕਾਲੀ ਕਰ ਦੇਣੀ ਦੋਵਾਂ ਨੂੰ ਤੁਹਾਨੂੰ।
ਐਦਾਂ ਕਰ, ਹੱਥ ਜੋੜ, ਬਸ ਜੁੜ ਗਏ,
ਹਾਂ ਹਾਂ ਹਾਂ
ਬਸ ਪਾਸੇ ਚੱਲ ਜਾਓ ਹੁਣ, ਅਬ ਸਾਨੂੰ ਕੰਮ ਕਰ।
ਬਸ ਜਾਓ, ਬਸ ਲਿਆ ਵੀ ਸਮਾਨ ਲਿਆ ਲਿਆ।
ਮੈਂ ਨਾ ਮੈਂ ਮੈਂ ਡਾਂਗ ਫੇਰੂ ਜੇ ਹੁਣ ਤੁਸੀਂ ਨਾ ਤੁਰੇ। ਮੈਂ ਆ ਗਿਆ, ਰੁਕ ਜਾਓ, ਖੜ ਜਾਓ ਕਰਾਂ।
ਚੱਲ ਠੀਕ ਹੈ, ਕੋਈ ਚੱਕਰ ਨਹੀਂ, ਜਾ ਲਿਆ ਲਿਆ ਪਾਸੇ ਚਾਹ ਬਰਫੀ ਲਿਆ ਛੇਤੀ।
ਹਾਸਾ ਮਜ਼ਾਕ ਜੋਬਾਂ ਤੇ ਆਪਣੇ ਚੱਲਦਾ ਰਹਿੰਦਾ, ਇਦਾਂ ਹੀ ਆ, ਹੱਸ ਖੇਡ ਕੇ ਦਿਨ ਕੱਟੀਦੇ ਆ। ਤੇ ਕਿਸੇ ਬਿਲਡਰ ਭਰਾ ਨੂੰ, ਰੂਫਰ ਭਰਾ ਨੂੰ, ਆਪਣੇ ਜਿਵੇਂ ਰੈਂਡਰਿੰਗ ਵਾਲੇ ਭਰਾਵਾਂ ਨੂੰ ਜਾਂ ਆਪਣੇ ਪੇਂਟਰ ਭਰਾਵਾਂ ਨੂੰ ਸਕੈਫ ਫੋਲਡਿੰਗ ਦੀ ਲੋੜ ਹੋਵੇ, ਆਪਾਂ ਨੰਬਰ ਥੱਲੇ ਮੈਂਸ਼ਨ ਕਰਾਂਗੇ, ਕਰਿਆ ਕਰੋ ਕੰਟੈਕਟ ਆਪਣੇ ਨਾਲ।
ਬਾਕੀ ਡਰਿਓ ਨਾ, ਆਪਾਂ ਹਰੇ ਜਿੱਥੇ ਕਹੋਗੇ ਉੱਥੇ ਲਾਵਾਂਗੇ, ਐਵੇਂ ਹਰੇਕ ਘਰ 'ਚ ਨਹੀਂ ਲਾਉਂਦੇ। ਇਹਦਾ ਮਜ਼ਾਕ ਲਈ ਵੀਡੀਓ ਬਣਾਈ ਸੀ। ਬਾਕੀ YouTube ਤੇ ਵੀ ਸਬਸਕ੍ਰਾਈਬ ਕਰ ਲਓ, YouTube ਤੇ ਵੀਡੀਓ ਆਇਆ ਕਰਨਗੀਆਂ, ਤੇ ਲਾਈਕ ਕਮੈਂਟ ਕਰਿਓ ਸਾਰਾ, ਉੱਥੇ ਸ਼ੇਅਰ ਕਰਿਆ ਕਰੋ।
ਮਿਲਦੇ ਹਾਂ ਅਗਲੀ ਵੀਡੀਓ 'ਚ, bye bye, love you, take.